मत लो।
मेरे पति को बचा लो।
हम बचा देंगे, कोई बात नहीं। भैया, तुम करिए फोन।
प्लीज।
ਲੋਕਾਂ ਤੇ ਹਮਲਾ ਕੀਤਾ ਗਿਆ ਦਹਿਸ਼ਤਗਰਦਾਂ ਵੱਲੋਂ, ਜਿੱਥੇ ਅਸੀਂ ਇਸ ਹਮਲੇ ਦੀ ਨਿਖੇਧੀ ਕਰਦੇ ਹਾਂ। ਕੋਈ ਕਸੂਰ ਨਹੀਂ ਸੀ, ਜਿਹੜੇ ਜੰਮੂ ਕਸ਼ਮੀਰ 'ਚ ਸੈਰ ਸਪਾਟੇ ਲਈ ਆਏ ਸੀ।
Please, please ask for help. We don't need.
Okay.
ਉਹਨਾਂ ਨੂੰ ਟਾਰਗੇਟ ਕੀਤਾ ਹੈ। ਉਹਨਾਂ ਦਹਿਸ਼ਤਗਰਦਾਂ ਤੇ ਸਰਕਾਰ ਸਖਤ ਸਜ਼ਾ ਦਿੱਤੀ ਜਾਵੇ।
भेलपूरी खा रही थी, मेरा पति साइड में था, एक इंसान आया, उसने उसको गोली मार दी।
ਜ਼ੀਰੋ ਟੋਲਰੈਂਸ ਅਗੇਂਸਟ ਟੈਰਰਿਜ਼ਮ ਤੇ ਕੰਮ ਕਰਨ ਦੀ, ਜਿੱਥੇ ਕਿ ਜਿਹੜੇ ਦਹਿਸ਼ਤਗਰਦ ਨੇ ਆਪ ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਜੰਮੂ ਕਸ਼ਮੀਰ ਦੇ ਪਹਿਲਗਾਮ ਵਾਦੀ ਦੇ ਵਿੱਚ ਟੂਰਿਸਟ ਲੋਕਾਂ ਤੇ ਹਮਲਾ ਕੀਤਾ ਗਿਆ ਦਹਿਸ਼ਤਗਰਦਾਂ ਵੱਲੋਂ, ਜਿੱਥੇ ਅਸੀਂ ਇਸ ਹਮਲੇ ਦੀ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਤੋਂ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਨਿਰਦੋਸ਼ ਨਾਗਰਿਕਾਂ ਤੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਹੜੇ ਜੰਮੂ ਕਸ਼ਮੀਰ 'ਚ ਸੈਰ ਸਪਾਟੇ ਲਈ ਆਏ ਸੀ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਉਹਨਾਂ ਦਹਿਸ਼ਤਗਰਦਾਂ ਤੇ ਸਰਕਾਰ ਸਖਤ ਕਾਰਵਾਈ ਕਰੇ, ਕਾਨੂੰਨ ਅਨੁਸਾਰ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਉਹਦੇ ਨਾਲ ਅੱਜ ਲੋੜ ਹੈ ਜ਼ੀਰੋ ਟੋਲਰੈਂਸ ਅਗੇਂਸਟ ਟੈਰਰਿਜ਼ਮ ਤੇ ਕੰਮ ਕਰਨ ਦੀ, ਜਿੱਥੇ ਕਿ ਜਿਹੜੇ ਦਹਿਸ਼ਤਗਰਦ ਨੇ, ਜਿਹੜੇ ਸਾਡੇ ਦੇਸ਼ ਦੀ ਅਮਨ ਅਮਾਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਹੈ, ਉਹਨਾਂ ਦੇ ਲਈ ਇੱਕ ਸਖਤ ਕਾਨੂੰਨ ਬਣੇ, ਜਿਹਨਾਂ ਸਾਡੇ ਦੇਸ਼ ਦੇ ਨਿਰਦੋਸ਼ ਨਾਗਰਿਕ ਸੇਫ ਰਹਿਣ, ਕਦੀ ਵੀ ਕੋਈ ਇੱਦਾਂ ਦਾ ਅਟੈਕ ਨਾ ਹੋਵੇ, ਇੱਕ ਸੁਨੇਹਾ ਦੇਣ ਦੀ ਲੋੜ ਹੈ। ਇਹਨਾਂ ਦਹਿਸ਼ਤਗਰਦਾਂ ਦਾ ਸਭ ਤੋਂ ਬੜਾ ਮੋਟਿਵ ਹੁੰਦਾ ਹੈ ਕਿ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ, ਆਪਸਦਾਰੀ ਹੈ, ਉਹਨੂੰ ਖਰਾਬ ਕੀਤਾ ਜਾਵੇ। ਤੋਂ ਆਪ ਸਭ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਜਿੱਥੇ ਤੱਕ ਹੋ ਸਕੇ ਆਪਾਂ ਆਪਣੀ ਭਾਈਚਾਰਕ ਸਾਂਝ ਨਾ ਖਰਾਬ ਕਰੀਏ, ਕਿਉਂਕਿ ਦੇਖਿਆ ਗਿਆ ਕਿ ਜੋ ਕਲਿੱਪਸ ਆ ਰਹੀਆਂ ਹੈ, ਜੋ ਵੀਡੀਓਜ਼ ਆ ਰਹੀਆਂ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸ ਧਰਮ ਨਾਲ, ਪਹਿਲਾਂ ਧਰਮ ਦਾ ਨਾਮ ਪੁੱਛਿਆ ਗਿਆ, ਫਿਰ ਉਹਨਾਂ ਨੇ ਉਹ ਸੈਲਾਨੀਆਂ ਨੂੰ, ਟੂਰਿਸਟ ਨੂੰ ਟਾਰਗੇਟ ਕੀਤਾ, ਉਹਨਾਂ ਤੇ ਹਮਲਾ ਕਰਕੇ ਤਕਰੀਬਨ 25 ਟੂਰਿਸਟ ਜਿਹੜੇ ਨੇ ਸੈਲਾਨੀ, ਉਹਨਾਂ ਨੂੰ ਉਹਨਾਂ ਨੇ ਮੌਤ ਦੇ ਮੂੰਹ 'ਚ ਪਾਇਆ ਹੈ। ਤੋਂ ਮੈਂ ਜਿੱਥੇ ਆਪਣੇ ਵੱਲੋਂ ਉਹਨਾਂ ਪਰਿਵਾਰਾਂ ਨਾਲ ਸੰਵੇਦਨਾ ਵਿਅਕਤ ਕਰਦਾ ਹਾਂ ਜਿਹੜੇ ਇਸ ਹਮਲੇ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ, ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਦਾ ਹਾਂ। ਇੱਕ ਵਾਰ ਫਿਰ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਇਹ ਦਹਿਸ਼ਤਗਰਦ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਦਹਿਸ਼ਤਗਰਦੀ ਨੂੰ ਰੋਕਣ ਲਈ, ਦੇਸ਼ ਨੂੰ ਇੱਕ ਸੁਰੱਖਿਅਤ ਦੇਸ਼ ਬਣਾਉਣ ਲਈ ਸਖਤ ਤੋਂ ਸਖਤ ਕਾਨੂੰਨ ਬਣਾਈ ਜਾਵੇ ਔਰ ਇਹਨਾਂ ਜਿਹੜੇ ਮਾਸੂਮ ਨਿਰਦੋਸ਼ ਲੋਕਾਂ ਦੇ ਕਾਤਲਾਂ ਨੂੰ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।